ਜਿੰਦਾਬਾਦ, ਜਿੰਦਾਬਾਦ।
ਪੰਜਾਬ ਦੀ ਮਾਨ ਸਰਕਾਰ ਨੇ ਕੰਪਿਊਟਰ ਅਧਿਆਪਕਾਂ ਦੇ ਲਈ ਵੱਡੇ ਵੱਡੇ ਐਲਾਨ ਤਾਂ ਕੀਤੇ, ਲੇਕਿਨ ਇਹ ਐਲਾਨ ਲਾਰੇ ਸਾਬਤ ਹੋਏ ਨੇ। ਇਹੀ ਵਜ੍ਹਾ ਹੈ ਕਿ ਕੰਪਿਊਟਰ ਅਧਿਆਪਕ ਯੂਨੀਅਨ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਭਾਲ ਹੈ। ਪੰਜਾਬ ਦੀ ਮਾਨ ਸਰਕਾਰ ਨੇ ਯੂਨੀਅਨ ਦੀਆਂ ਹੱਕੀ ਮੰਗਾਂ ਮੰਨਣ ਦੀ ਗੱਲ ਤਾਂ ਆਖੀ ਸੀ, ਲੇਕਿਨ ਹੁਣ ਟਾਲਾ ਵੱਟ ਰਹੀ ਹੈ। ਇਹ ਕਹਿਣਾ ਹੈ ਕੰਪਿਊਟਰ ਅਧਿਆਪਕ ਯੂਨੀਅਨ ਦੇ ਆਗੂਆਂ ਦਾ, ਜਿਨ੍ਹਾਂ ਵੱਲੋਂ ਅੱਜ Barnala ਦੇ ਵਿੱਚ ਮੁੱਖ ਮੰਤਰੀ ਭਾਲ ਯਾਤਰਾ ਕੱਢੀ ਗਈ। ਪ੍ਰਦਰਸ਼ਨਕਾਰੀ ਅਧਿਆਪਕਾਂ ਨੇ ਹੱਥਾਂ ਵਿੱਚ ਤਖਤੀਆਂ ਫੜ ਕੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਗੁੱਸਾ ਜ਼ਾਹਰ ਕਰਦਿਆਂ ਕਿਹਾ ਹੈ ਕਿ ਵਾਰ-ਵਾਰ ਮੀਟਿੰਗਾਂ ਦਾ ਸਮਾਂ ਦੇ ਕੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਮੀਟਿੰਗਾਂ ਤੋਂ ਗੈਰ ਹਾਜ਼ਰ ਰਹੇ ਤੇ ਉਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕਰ ਰਹੇ ਨੇ। ਲੰਬੇ ਸਮੇਂ ਤੋਂ ਲਟਕ ਰਹੀਆਂ ਮੰਗਾਂ ਦੇ ਬਾਰੇ ਮਾਨ ਸਰਕਾਰ ਦੇ ਵੱਲੋਂ ਟਾਲ ਮਟੋਲ ਦੀ ਨੀਤੀ ਵਰਤ ਕੇ ਕੰਪਿਊਟਰ ਅਧਿਆਪਕ ਯੂਨੀਅਨ ਨੂੰ ਲਗਾਤਾਰ ਲਾਰਾ ਲਗਾਇਆ ਜਾ ਰਿਹਾ ਹੈ। ਇਹੀ ਵਜ੍ਹਾ ਹੈ ਕਿ ਉਹਨਾਂ ਨੂੰ ਮੁੱਖ ਮੰਤਰੀ ਮਾਨ ਦੀ ਭਾਲ ਹੈ ਤੇ ਮਾਨ ਦੇ ਮਿਲਣ ਤੱਕ ਉਹਨਾਂ ਦੀ ਭਾਲ ਯਾਤਰਾ ਜਾਰੀ ਰਹੇਗੀ। ਕੰਪਿਊਟਰ ਅਧਿਆਪਕਾਂ ਨੇ ਇੱਕੀ ਜੂਨ ਨੂੰ ਚੰਡੀਗੜ੍ਹ ਦੇ ਵਿੱਚ ਪੰਜਾਬ ਪੱਧਰੀ ਰੈਲੀ ਕਰਨ ਦਾ ਵੀ ਐਲਾਨ ਕਰ ਦਿੱਤਾ ਹੈ।
ਵਿੱਤ ਮੰਤਰੀ ਮੁਰਦਾਬਾਦ, ਮਾਨਾ ਤੇਰੀ ਏ ਸਰਕਾਰ।
ਮੇਰਾ ਨਾਮ ਸੁਖਜੀਤ ਕੌਰ ਹੈ ਤੇ ਅਸੀਂ ਮੁੱਖ ਮੰਤਰੀ ਭਾਲ ਯਾਤਰਾ ਇਸ ਕਰਕੇ ਸ਼ੁਰੂ ਕੀਤੀ ਹੈ ਕਿ ਇਹ ਸਾਨੂੰ ਲਗਾਤਾਰ ਛੇ ਮਹੀਨੇ ਤੋਂ ਮੀਟਿੰਗਾਂ ਦੇ ਰਹੇ ਆ। ਜਦੋਂ ਅਸੀਂ ਉਸ ਮੀਟਿੰਗ ਲਈ ਇਕੱਠੇ ਹੁੰਦੇ ਆ, ਉਸ ਸਮੇਂ ਸਾਨੂੰ ਇਹ ਕਿਹਾ ਜਾਂਦਾ ਵੀ ਮੁੱਖ ਮੰਤਰੀ ਨਿਵਾਸ ਸਥਾਨ ਤੋਂ ਬਾਹਰ ਗਏ ਹੋਏ ਆ। ਅਸੀਂ ਇਹ ਸੋਚ ਲਿਆ ਵੀ ਇਹ ਕਿਤੇ ਗਵਾਚ ਗਿਆ। ਅਸੀਂ ਇਸ ਕਰਕੇ ਭਾਲ ਯਾਤਰਾ ਸ਼ੁਰੂ ਕੀਤੀ ਆ, ਕੀ ਆ ਸਾਨੂੰ ਤੇ ਸਾਰੇ ਆਪਦੇ ਸਾਡੇ ਪੰਜਾਬ ਦੇ ਵਿੱਚੋਂ ਕਿਤੇ ਲੱਭ ਜੇ। ਇਹ ਐਂ ਕਹਿੰਦਾ ਸੀਗਾ ਵੀ ਮੈਂ ਪੰਜਾਬ ਲਈ ਕਰੂੰ ਸਾਰਾ ਕੰਮ, ਮੈਂ ਬਾਹਰ ਕਿਸੇ ਸਟੇਟ ਦਾ ਕੋਈ ਕੰਮ ਨਹੀਂ ਕਰਨਾ, ਪਰ ਜਦੋਂ ਪਤਾ ਲੱਗਦਾ ਇਹ ਦੂਸਰੀ ਸਟੇਟ 'ਚ ਗਿਆ ਹੁੰਦਾ। ਅਸੀਂ ਇਸ ਕਰਕੇ ਆਪਦੇ ਪੰਜਾਬ ਦੇ ਵਿੱਚ ਕੀ ਆ ਵੀ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਚੁਣਿਆ ਸੀ, ਪੰਜਾਬ ਦੇ ਲੋਕਾਂ ਲਈ ਆ, ਕੀ ਆ ਸਾਨੂੰ ਪੰਜਾਬ ਦੇ ਕਿਸੇ ਕੋਨੇ 'ਚ ਮਿਲ ਜੇ ਕਿ ਅਸੀਂ ਆਪਦੀਆਂ ਮੰਗਾਂ ਪੂਰੀਆਂ ਕਰਾ ਸਕੀਏ। ਅਸੀਂ ਬਸ ਭਾਲ ਯਾਤਰਾ ਵਾ, ਜੇ ਸਾਨੂੰ ਮੁੱਖ ਮੰਤਰੀ ਨਾ ਮਿਲਿਆ ਤੇ ਅਸੀਂ ਟਿਕਦੇ ਨਹੀਂ ਘਰੇ, ਅਸੀਂ ਭਾਲ ਯਾਤਰਾ 'ਚ ਹੀ ਲੱਗੇ ਰਵਾਂਗੇ। ਇੱਕੀ ਤਰੀਕ ਨੂੰ ਸਾਡੀ ਸੂਬਾ ਪੱਧਰੀ ਰੈਲੀ ਆ, ਉਸ ਤੋਂ ਬਾਅਦ ਜੋ ਵੀ ਸਾਨੂੰ ਕੋਈ ਰਿਜ਼ਲਟ ਮਿਲਦਾ ਵਾ, ਪਰ ਅਸੀਂ ਹੁਣ ਭਾਲ ਕੇ ਛੱਡਾਂਗੇ ਮੁੱਖ ਮੰਤਰੀ ਸਾਹਿਬ ਕਿੱਥੇ ਆ।
ਦੋ ਹਜ਼ਾਰ ਪੰਜ 'ਚ ਸਾਡੀ ਕੰਪਿਊਟਰ ਫੈਕਲਟੀ ਦੇ ਤੌਰ ਤੇ ਸਿੱਖਿਆ ਵਿਭਾਗ 'ਚ ਭਰਤੀ ਹੋਈ ਸੀ। ਸਿੱਖਿਆ ਵਿਭਾਗ 'ਚ ਇੱਕ ਪੈਕਟਸ ਨਾਂ ਦੀ ਸੁਸਾਇਟੀ ਬਣਾ ਕੇ ਸਾਡੀ ਭਰਤੀ ਕੀਤੀ ਗਈ ਸੀ, ਪਰੰਤੂ ਦੋ ਹਜ਼ਾਰ ਪੰਜ 'ਚ ਭਰਤੀ ਤੋਂ ਬਾਅਦ ਲਗਾਤਾਰ ਅਸੀਂ ਠੇਕੇ ਤੇ ਛੇ ਸਾਲ ਦਾ ਸੰਤਾਪ ਹੰਢਾ ਕੇ ਲਗਾਤਾਰ ਸੰਘਰਸ਼ ਬਾਅਦ ਦੋ ਹਜ਼ਾਰ ਗਿਆਰਾਂ 'ਚ ਰੈਗੂਲਰ ਹੋਏ ਸੀਗੇ। ਰੈਗੂਲਰ ਸੁਸਾਇਟੀ ਦੇ ਅਧੀਨ ਹੀ ਕੀਤਾ ਗਿਆ ਸੀ। ਸਾਨੂੰ ਸਾਰੇ ਜੋ ਵੀ ਲਾਭ ਇੱਕ ਅਹ, ਪੰਜਾਬ ਸਰਕਾਰ ਦੇ ਕਰਮਚਾਰੀ ਨੂੰ ਮਿਲਦੇ ਆ, ਸਾਰੇ ਲਿਖ ਕੇ ਦਿੱਤੇ ਗਏ ਤੇ ਸਾਨੂੰ ਦਿੱਤੇ ਵੀ ਗਏ। ਦੋ ਹਜ਼ਾਰ ਬਾਰਾਂ 'ਚ ਸਾਨੂੰ ਪੰਜਵਾਂ ਪੇ ਕਮਿਸ਼ਨ ਵੀ ਮਿਲਿਆ।
ਪਰ ਉਸ ਤੋਂ ਬਾਅਦ ਇਹ ਸਰਕਾਰਾਂ ਜਿਵੇਂ ਚੱਲਦੀਆਂ ਹੁੰਦੀਆਂ, ਦਬਾਉਣ ਦੀ ਨੀਤੀ ਦੇ ਤਹਿਤ ਕੰਪਿਊਟਰ ਅਧਿਆਪਕ ਨੂੰ ਦੋ ਹਜ਼ਾਰ ਪੰਦਰਾਂ ਚ ਏ ਸੀ ਪੀ ਸਾਡਾ ਰੋਕਿਆ, ਮੈਡੀਕਲ ਰਿਬਰਸਮੈਂਟ ਜਿਹੜਾ ਕਰਮਚਾਰੀ ਦੇ ਪਰਿਵਾਰ ਨੂੰ ਮਿਲੀ ਸਹੂਲਤ ਹੈ ਇਲਾਜ ਦੀ, ਉਹ ਨਹੀਂ ਦਿੱਤੀ ਗਈ ਅਜੇ ਤਾਈਂ। ਦੋ ਹਜ਼ਾਰ ਉੱਨੀ 'ਚ ਸਾਡਾ ਪੰਜਵਾਂ ਪੇ ਛੇਵਾਂ ਪੇ ਕਮਿਸ਼ਨ ਵੀ ਨਹੀਂ ਦਿੱਤਾ ਗਿਆ, I R ਵੀ ਰੋਕ ਲਿਆ ਗਿਆ। ਛੁੱਟੀਆਂ ਦਾ ਦੋ ਹਜ਼ਾਰ ਸਤਾਰਾਂ ਤੋਂ ਸਾਨੂੰ ਦੁਬਾਰਾ ਛੁੱਟੀਆਂ ਦਿੱਤੀਆਂ ਗਈਆਂ, ਉਦੋਂ ਪਹਿਲਾਂ ਵਾਲੀਆਂ ਛੁੱਟੀਆਂ ਖਤਮ ਕਰਤੀਆਂ ਲੈਟਰ ਕੱਢ ਕੇ। ਸਾਡਾ ਇਹ ਭਗਵੰਤ ਮਾਨ ਸਰਕਾਰ ਆ ਜਿਹੜੀ ਸਾਡੇ ਨਾਲ ਵਾਅਦਾ ਕਰਕੇ ਆਈ ਸੀ ਵੀ ਆਉਣ ਸਾਰ ਅਸੀਂ ਕੰਪਿਊਟਰ ਅਧਿਆਪਕਾਂ ਨੂੰ ਛੇਵਾਂ ਪੇ ਕਮਿਸ਼ਨ ਤੇ ਸੀ ਐਸ ਆਰ ਰੂਲ ਜੋ ਬਣਦੇ ਆ ਦੇ ਕੇ ਸਿੱਖਿਆ ਵਿਭਾਗ ਵਿੱਚ ਮਰਜ ਕਰਾਂਗੇ, ਪਰੰਤੂ ਇਹਨਾਂ ਨੇ ਉਹ ਹਜੇ ਤਾਈਂ ਵਾਅਦਾ ਹੀ ਨਿਭਾਇਆ। ਸਤੰਬਰ ਦੋ ਹਜ਼ਾਰ ਬਾਈ ਦੀ ਦੀਵਾਲੀ ਤੇ ਇਹਨਾਂ ਨੇ ਸਾਨੂੰ ਵਾਅਦਾ ਕੀਤਾ ਵੀ ਤੁਹਾਨੂੰ ਤੋਹਫਾ ਦਿੰਦੇ ਹਾਂ ਦੀਵਾਲੀ ਦਾ ਛੇਵਾਂ ਪੇ ਕਮਿਸ਼ਨ। ਦੇਖ ਲਓ ਅੱਜ ਦੋ ਹਜ਼ਾਰ ਬਾਈ ਤੋਂ ਬਾਅਦ ਚੌਵੀ ਵੀ ਚੜ੍ਹ ਗਿਆ, ਦੋ ਸ- ਦੀਵਾਲੀਆਂ ਲੰਘ ਗਈਆਂ, ਇਹਨਾਂ ਨੇ ਕੁਝ ਵੀ ਨਹੀਂ ਦਿੱਤਾ ਸਾਨੂੰ। ਇਹਨਾਂ ਨਾਲ ਪੰਜਾਹ ਦੇ ਕਰੀਬ ਸਬ ਕਮੇਟੀ ਨਾਲ ਮੀਟਿੰਗਾਂ ਹੋ ਗਈਆਂ, ਉਹਦੇ 'ਚ ਕਹਿੰਦੇ ਕੰਮ ਕਰਦੇ ਆ। ਕਾਰਨ ਸੁਣ ਲਓ ਜੀ ਪਹਿਲਾਂ, ਉਹਦਾ ਕਾਰਨ ਆ ਜੀ ਛੇ ਦੇ ਕਰੀਬ ਮੁੱਖ ਮੰਤਰੀ ਮੀਟਿੰਗਾਂ ਦੇ ਕੇ ਸਾਨੂੰ ਮਿਲਿਆ ਨਹੀਂ। ਉਸ ਲਈ ਸਾਰੇ ਪੰਜਾਬ 'ਚ ਚਾਰ ਜ਼ੋਨਾਂ 'ਚ ਵੰਡ ਕੇ ਅਸੀਂ ਮੁੱਖ ਮੰਤਰੀ ਭਾਲ ਯਾਤਰਾ ਸ਼ੁਰੂ ਕੀਤੀ ਹੈ, ਲੋਕਾਂ ਨੂੰ ਪੁੱਛਣਾ ਵੀ ਮੁੱਖ ਮੰਤਰੀ ਨਾਲ ਸਾਨੂੰ ਮਿਲਾ ਦਿਓ। ਅਗਲਾ ਸੰਘਰਸ਼ ਸਾਡਾ ਇਸ ਤੋਂ ਬਾਅਦ ਇੱਕੀ ਤਰੀਕ ਨੂੰ ਸਟੇਟ ਲੈਵਲ ਰੈਲੀ ਚੰਡੀਗੜ੍ਹ ਵਿਖੇ ਹੋਊਗੀ ਜੀ, ਤੇ ਇਹ ਸੰਘਰਸ਼ ਸ- ਸਾਡਾ ਲਗਾਤਾਰ ਚੱਲੂ। ਅਸੀਂ ਲੋਕਾਂ 'ਚ ਜਾ ਕੇ ਇਹਨਾਂ ਦਾ ਭੰਡੀ ਪ੍ਰਚਾਰ ਕਰਾਂਗੇ, ਇਹਨਾਂ ਨੂੰ ਦੱਸਾਂਗੇ ਵੀ ਕੰਪਿਊਟਰ ਅਧਿਆਪਕ ਕਿੰਨਾ ਦੁਖੀ ਆ, ਉਹਦੇ ਮਰਨ ਤੋਂ ਬਾਅਦ ਪਰਿਵਾਰ ਨੂੰ ਕੋਈ ਸਹੂਲਤ ਨਹੀਂ ਮਿਲਦੀ। ਇੱਕ ਪਾਸੇ ਤਾਂ ਭਗਵੰਤ ਮਾਨ ਮੋਦੀ ਨੂੰ ਨਿੰਦੀ ਜਾਂਦਾ ਅਗਨੀਵੀਰ ਦਾ ਨਾਂ ਲੈ ਕੇ ਵੀ ਅਗਨੀਵੀਰ ਨੂੰ ਇਹ ਕਹਿੰਦੇ ਰੈਗੂਲਰ ਭਰਤੀ ਨਹੀਂ, ਤੇ ਇਹ ਸਾਡੇ ਤਾਂ ਰੈਗੂਲਰ ਭਰਤੀ ਇਹਦੇ ਪੰਜਾਬ 'ਚ।
ਮੈਂ ਸਿਕੰਦਰ ਸਿੰਘ, ਬਤੌਰ ਸਟੇਟ ਮੀਤ ਪ੍ਰਧਾਨ ਕੰਪਿਊਟਰ ਅਧਿਆਪਕ ਯੂਨੀਅਨ barnala. ਅਸੀਂ ਅੱਜ ਦੀ ਇਹ ਜੋ ਮੁੱਖ ਮੰਤਰੀ ਭਾਲ ਯਾਤਰਾ ਕਰ ਰਹੇ ਹਾਂ, ਇਹ ਪੂਰੇ ਪੰਜਾਬ ਨੂੰ ਵੱਖ-ਵੱਖ ਜ਼ੋਨਾਂ ਦੇ ਵਿੱਚ ਵੰਡ ਕੇ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਅਸੀਂ ਮੁੱਖ ਮੰਤਰੀ ਨਾਲ ਜਿਹੜੀਆਂ ਬਾਰ-ਬਾਰ ਮਿਲ ਰਹੀਆਂ ਮੀਟਿੰਗਾਂ, ਉਹਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਜਿਹੜੇ ਉਹ ਗੈਰ ਹਾਜ਼ਰ ਹੋ ਰਹੇ ਆ ਲਗਾਤਾਰ। ਉਹਨਾਂ ਦੇ ਇਹ ਚੇਤਾਵਨੀ ਆ, ਰੋਸ ਪੱਤਰ ਵੀ ਆ ਉਹਨਾਂ ਨੂੰ ਇਹ ਵੀ ਉਹ ਸਾਡੇ ਨਾਲ ਮੀਟਿੰਗਾਂ ਦੇ ਕੇ ਇਸ ਨੂੰ ਬਾਰ-ਬਾਰ ਮੁਲਤਵੀ ਨਾ ਕਰਨ, ਸਾਡੇ ਨਾਲ ਮਿਲ ਕੇ ਸਾਡੀਆਂ ਜਿਹੜੀ ਮੁੱਖ ਤੇ ਵਾਜਬ ਮੰਗਾਂ ਨੇ, ਉਹਨਾਂ ਦੇ ਵਿੱਚ ਪੇ ਕਮਿਸ਼ਨ ਤੇ ਛੇਵਾਂ ਛੇਵਾਂ ਪੇ ਕਮਿਸ਼ਨ ਤੇ ਸੀ ਐਸ ਆਰ ਰੂਲ, ਇਹਨਾਂ ਨੂੰ ਜਲਦ ਤੋਂ ਜਲਦ ਸਾਡੇ ਤੇ ਲਾਗੂ ਕੀਤਾ ਜਾਵੇ। ਨਹੀਂ ਤਾਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਇੱਦਾਂ ਹੀ ਪੂਰੀ ਦੀ ਪੂਰਾ ਪ੍ਰਚਾਰ ਕਰਦੇ ਰਹਾਂਗੇ, ਲੋਕਾਂ ਦੇ ਵਿੱਚ ਜਾਵਾਂਗੇ, ਲੋਕਾਂ ਦੇ ਵਿੱਚ ਰੈਲੀਆਂ ਕਰਾਂਗੇ, ਇਹਨਾਂ ਦੇ ਜਿਹੜੇ ਪਰਦੇ ਫਾਸ਼ ਕਰਾਂਗੇ ਅਸੀਂ, ਜਿਸ ਝੂਠ ਦੇ ਆਧਾਰ ਤੇ ਇਹਨਾਂ ਨੇ ਸੱਤਾ ਹਾਸਲ ਕੀਤੀ ਹੈ, ਉਹ ਅਸੀਂ ਲੋਕਾਂ ਨੂੰ ਦੱਸਾਂਗੇ ਵੀ ਇਹ ਚਿੱਠੇ ਝੂਠ ਦੇ ਪਲੰਦੇ ਨੇ, ਇਹਨਾਂ ਦੇ ਉੱਤੇ ਵਿਸ਼ਵਾਸ ਕਰਕੇ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਨਕਾਰਿਆ ਜਾਵੇਗਾ।